ਹੁਣ ਵੀ ਇੱਥੇ ਬਿਲਕੁਲ ਪਾਣੀ ਸਾਫ਼ ਆ ਰਿਹਾ ਜੀ। ਅਸੀਂ ਤੁਹਾਨੂੰ ਪਾਣੀ ਪੀ ਕੇ ਦਿਖਾ ਦਿੰਦੇ ਹਾਂ ਜੀ। ਅਸੀਂ ਜਦੋਂ ਵੀ ਆਉਂਦੇ ਇੱਥੇ ਪਾਣੀ ਪੀਂਦੇ ਹਾਂ ਜੀ।
ਕੱਲ ਦੈਨਿਕ ਭਾਸਕਰ ਵਾਲੇ ਆਏ ਸੀ, ਉਹ ਉਡਾਨ ਦੇ ਨਾਲ ਨਾ ਬਣਾਉਂਦੇ ਫਿਰਦੇ ਸੀਗੇ, ਆਪਣੀਆਂ ਫੋਟੋ ਖਿੱਚਦੇ ਫਿਰਦੇ ਸੀ। ਉਹ ਮੈਨੂੰ ਮਿਲੇ, ਉਹ ਮੈਨੂੰ ਦੁਬਾਰਾ ਦੁਬਾਰਾ ਇਹੀ ਰਿਪੀਟ ਕਰ ਰਿਹਾ ਸੀ ਕਿ ਵੀ ਉਧਰ ਦੇਖੋ ਸੀਚੇਵਾਲ ਸਾਹਿਬ ਨੇ ਆਏ, ਉਹਨਾਂ ਨੇ ਨਹੀਂ ਸਾਨੂੰ ਕਿਹਾ ਵੀ ਤੁਸੀਂ ਪਾਣੀ ਪੀਓ। ਪਾਣੀ ਵਧੀਆ ਅਸੀਂ ਪੀਂਦੇ ਰਹੇ ਹਾਂ। ਪਹਿਲਾਂ ਜਦੋਂ ਛੋਟੇ ਛੋਟੇ ਹੁੰਦੇ ਸੀ, ਅਸੀਂ ਇੱਥੇ ਖੇਤਾਂ ਨੂੰ ਜਾਈਦਾ ਸੀਗਾ ਤੇ ਜਾਂ ਡੰਗਰ ਵਗੈਰਾ ਚਾਰਦੇ ਸੀਗੇ, ਉਦੋਂ ਪਾਣੀ ਦੀ ਪਿਆਸ ਲੱਗਦੀ ਸੀ, ਥੱਲੇ ਟੋਆ ਕੱਢ ਕੇ ਧਰਤੀ ਦੇ ਵਿੱਚੋਂ ਅਸੀਂ ਉਹ ਪਾਣੀ ਪੀ ਲੈਂਦੇ ਸੀ, ਇੰਨਾ ਸਾਫ਼ ਹੁੰਦਾ ਸੀ ਪਾਣੀ। ਹੁਣ ਵੀ ਇਹ ਸਾਫ਼ ਆ, ਇਹਦੇ ਨਾਲ ਅਸੀਂ ਨਹਾ ਸਕਦੇ ਹਾਂ, ਇਹ ਪਾਣੀ ਅਸੀਂ ਖੇਤਾਂ ਨੂੰ ਵੀ ਦੇ ਸਕਦੇ ਹਾਂ।
ਤੇ ਇੱਥੇ ਇੰਨਾ ਮੁਸ਼ਕ ਆਉਂਦਾ ਸੀਗਾ, ਨਾਲ ਗੁਰੂ ਘਰ ਹੈ ਜੀ, ਇੰਨਾ ਮੁਸ਼ਕ ਆਉਂਦਾ ਸਾਨੂੰ ਗੁਰੂ ਘਰ ਵੀ ਬਹਿਣਾ ਔਖਾ ਹੋ ਜਾਂਦਾ ਸੀਗਾ।
ਤੇ ਜਿਸ ਦਿਨ ਪਹਿਲੇ ਦਿਨ ਬਾਬਾ ਜੀ ਨੇ ਪਾਣੀ ਜਲ ਛਕਿਆ ਸੀ, ਉਸ ਦਿਨ ਵੀ ਇੱਥੇ ਮੌਜੂਦ ਸੀ। ਉਸ ਦਿਨ ਤੋਂ ਬਾਅਦ ਵੀ ਇੱਥੇ ਰੋਜ਼ ਇਸ ਦਰਿਆ ਦੇ ਕੰਢੇ ਤੇ ਆਉਂਦੇ ਨੇ, ਗੇੜਾ ਮਾਰ ਕੇ ਜਾਂਦੇ ਨੇ।
ਸੇਵਾ ਕੋ ਦੋਵੇਂ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਵੇ ਨਾਮ। ਸੰਤ ਬਲਵੀਰ ਸਿੰਘ ਸੀਚੇਵਾਲ ਨੇ ਜੋ ਉਹਨਾਂ ਦੀ ਸੇਵਾ ਰੰਗ ਲਈ ਆ ਸਾਡੇ ਇਸ ਏਰੀਏ ਦੇ ਵਿੱਚ। ਦੇਖੋ, ਇੱਥੇ ਦਰਿਆ ਦੇ ਵਿੱਚ ਕੋਲ ਖੜ੍ਹਨਾ ਹੀ ਮੁਸ਼ਕਲ ਸੀ, ਇੰਨਾ ਗੋਹੇ ਦੇ ਨਾਲ ਇਹ ਭਰਿਆ ਪਿਆ ਸੀਗਾ। ਸੰਤਾਂ ਨੇ ਪਰਉਪਕਾਰ ਕੀਤਾ ਸਾਡੇ ਤੇ। ਸਾਡੇ ਛੱਪੜ ਦੇ ਵਿੱਚ ਇੰਨਾ ਬੇਅੰਤ ਗੋਹਾ ਸੀਗਾ, ਸਾਰਾ ਇਹਨਾਂ ਨੇ ਸਫਾਈ ਕਰਕੇ ਦੋ ਮਹੀਨੇ ਲਾ ਕੇ ਮਤਲਬ ਕਿ ਸਾਨੂੰ ਨਰਕ ਦੇ ਵਿੱਚੋਂ ਕੱਢਤਾ ਇਹਨਾਂ ਨੇ। ਬਾਕੀ ਗੱਲ ਆ ਦੂਜੇ ਪਾਸੇ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰੈਨ, ਮੂੰਹ ਕਾਲੇ ਤੇ ਨਿੰਦਕਾ ਨਿਤ ਝੂਠੋ ਝੂਠ ਬਲੇਨ। ਇਹਨਾਂ ਜਿਹੜੇ ਨਿੰਦਕ ਨੇ ਨਾ, ਇਹਨਾਂ ਦੇ ਪ੍ਰਮਾਤਮਾ ਨੇ ਮੂੰਹ ਕਾਲੇ ਕਰਨੇ ਆ, ਕਿਉਂਕਿ ਇਹ ਬੜੇ ਆਏ ਸੰਤਾਂ ਤੋਂ ਪਹਿਲਾਂ ਸਫਾਈ ਕਰਨ ਵਾਲੇ, ਪਰ ਜਿਸ ਤਰ੍ਹਾਂ ਸੰਤ ਕਰ ਰਹੇ ਨੇ ਸੰਤ ਬਲਬੀਰ ਸਿੰਘ ਜੀ ਸੀਚੇਵਾਲ, ਕਿਸੇ ਨੇ ਮਤਲਬ ਕਿ ਤਨਦੇਹੀ ਨਾਲ ਕੰਮ ਨਹੀਂ ਕੀਤਾ। ਇਹ ਹੁਣ ਮਤਲਬ ਕਿ ਜਰਿਆ ਨਹੀਂ ਜਾਂਦਾ। ਜਿਹੜੇ ਦੋਖੀ ਆ ਨਾ, ਜਿਹੜੇ ਦੋਖੀ ਹੁੰਦੇ ਆ ਸੰਤਾਂ ਦੇ ਦੋਖੀ, ਸੰਤ ਕਾ ਨਿੰਦਕ ਜਿਹੜਾ ਹੁੰਦਾ ਵਾ, ਉਹ ਜਰ ਨਹੀਂ ਸਕਦਾ ਵੀ ਮਤਲਬ ਕਿ ਇਹਨਾਂ ਦੀ ਉਪਮਾ ਕਿਉਂ ਹੋ ਰਹੀ ਹੈ। ਇਸ ਕਰਕੇ ਮਤਲਬ ਕਿ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਨਿੰਦਕਾਂ ਨੂੰ ਵੀ, ਦੇਖੋ ਨਾਲ ਆ ਕੇ ਸਹਿਯੋਗ ਦੇਵੋ। ਇਹ ਇੱਕ ਦਿਨ ਦੇ ਵਿੱਚ ਨਹੀਂ ਕੰਮ ਹੁੰਦਾ। ਕੰਮ ਮਤਲਬ ਕਿ ਇੱਥੇ ਸਭ ਕੁਝ ਪੀ- ਪੀਤਾ ਵੀ ਜਾਊਗਾ, ਨਹਾਤਾ ਵੀ ਜਾਊਗਾ, ਸਭ ਕੁਝ ਹੋਊਗਾ। ਇਸ ਕਰਕੇ ਉਹਨਾਂ ਨੂੰ ਸਾਡੀ ਬੇਨਤੀ ਆ ਵੀ ਆ ਕੇ ਸਹਿਯੋਗ ਕਰੋ। ਨਿੰਦਕੋ ਨਾ ਨਿੰਦਿਆ ਕਰੋ, ਮਤਲਬ ਕਿ ਇਸ ਤਰ੍ਹਾਂ ਮਤਲਬ ਕਿ ਇਹ ਨਿੰਦਾ ਬਹੁਤ ਮਾੜੀ ਹੁੰਦੀ ਆ। ਥੋ- ਤੁਹਾਨੂੰ ਇਹ ਇਹਦਾ ਰਿਜ਼ਲਟ ਤੁਹਾਨੂੰ ਆਪ ਹੀ ਮਿਲ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗੋਹਾ ਇੱਥੋਂ ਬਿਲਕੁਲ ਇਹਦੇ ਵਿੱਚ ਗੋਹਾ ਭਰਿਆ ਹੋਇਆ ਸੀਗਾ ਜੀ। ਗੋਹਾ ਸਾਫ਼ ਕਰਕੇ ਸਾਰਾ ਜੀ ਇੱਥੋਂ ਆ ਤੁਸੀਂ ਨੀਚੇ ਦੇਖ ਲਓ, ਥੱਲੇ ਧਰਤੀ ਦਾ ਤਲਾ ਦਿਸ ਰਿਹਾ ਜੀ। ਬਿਲਕੁਲ ਸਾਫ਼ ਕਰਕੇ ਇੱਥੇ ਪਾਣੀ ਛੱਡਿਆ ਗਿਆ ਜੀ। ਹੁਣ ਅੱਜ ਜੀ ਅਸੀਂ ਇੱਥੇ ਮੌਜੂਦਾ ਹਾਜ਼ਰ ਖੜੇ ਆ ਜੀ। ਹੁਣ ਵੀ ਇੱਥੇ ਬਿਲਕੁਲ ਪਾਣੀ ਸਾਫ਼ ਆ ਰਿਹਾ ਜੀ। ਅਸੀਂ ਤੁਹਾਨੂੰ ਪਾਣੀ ਪੀ ਕੇ ਦਿਖਾ ਦਿੰਦੇ ਆ ਜੀ। ਅਸੀਂ ਜਦੋਂ ਵੀ ਆਉਂਦੇ ਇੱਥੇ ਪਾਣੀ ਪੀਂਦੇ ਆ ਜੀ।
ਦੇਖੋ ਜੀ, ਇਸ ਇਲਾਕੇ ਦੀ ਸੰਗਤ ਸਾਨੂੰ ਡੇਲੀ ਮਿਲਦੀ ਹੈ ਜੀ ਕੋਈ ਨਾ ਕੋਈ, ਉਹ ਬਹੁਤ ਇਸ ਤੇ ਖੁਸ਼ ਆ ਜੀ। ਉਹ ਕਹਿੰਦੇ ਸਾਡੇ ਭਾਗ ਜਾਗ ਗਏ ਤੀਹ ਪੈਂਤੀ ਸਾਲ ਬਾਅਦ ਜਦੋਂ ਇੱਥੇ ਬਾਬਾ ਜੀ ਆਏ ਆ। ਪਹਿਲਾਂ ਤਾਂ ਦਰਿਆ ਸਾਫ਼ ਹੋ ਗਿਆ ਜੀ, ਫਿਰ ਸਾਡਾ ਵਾਤਾਵਰਨ ਸਾਫ਼ ਹੋ ਗਿਆ, ਫਿਰ ਜੀ ਸਾਡੇ ਨਗਰਾਂ ਦਾ ਜਿਹੜਾ ਗੰਦਾ ਪਾਣੀ ਸੀਗਾ ਉਹਦਾ ਕੋਈ ਪ੍ਰਬੰਧ ਹੀ ਹੈ ਨਹੀਂ ਸੀਗਾ ਜੀ। ਬਾਬਾ ਜੀ ਨੇ ਇੱਥੇ ਸੀਚੇਵਾਲ ਮਾਡਲ ਬਣਾ ਕੇ ਜੀ ਸਾਰੇ ਪਿੰਡਾਂ ਦਾ ਪਾਣੀ ਛੱਪੜਾਂ ਦੇ ਵਿੱਚ ਵਧੀਆ ਤਰੀਕੇ ਨਾਲ ਉਹਦਾ ਸਿਸਟਮ ਲਾ ਕੇ ਜੀ ਸੀਚੇਵਾਲ ਮਾਡਲ ਦੇ ਨਾਲ ਖੇਤੀ ਨੂੰ ਦੇਣਾ ਸ਼ੁਰੂ ਕੀਤਾ ਹੋਇਆ ਜੀ।
ਦੇਖੋ ਜੀ, ਜਿਹੜੇ ਬੁੱਢੇ ਦਰਿਆ ਦੀ ਸੇਵਾ ਬਾਬਾ ਸੀਚੇਵਾਲ ਜੀ ਕਰਾਈ ਹੈ ਜਿਹੜੀ ਉਹਨਾਂ ਨੇ ਕਰ ਰਹੇ ਨੇ, ਤੇ ਇਹ ਇੱਥੇ ਚਾਰ ਚਾਰ ਫੁੱਟ, ਤਿੰਨ ਤਿੰਨ ਚਾਰ ਚਾਰ ਫੁੱਟ ਗੋਹਾ ਸੀਗਾ ਇਸ ਦਰਿਆ ਦੇ ਵਿੱਚ ਸਾਫ਼ ਕਰਨ ਤੋਂ ਪਹਿਲਾਂ। ਤੇ ਇੱਥੇ ਇੰਨਾ ਮੁਸ਼ਕ ਆਉਂਦਾ ਸੀਗਾ, ਨਾਲ ਗੁਰੂ ਘਰ ਹੈ ਜੀ, ਇੰਨਾ ਮੁਸ਼ਕ ਆਉਂਦਾ ਸਾਨੂੰ ਗੁਰੂ ਘਰ ਵੀ ਬਹਿਣਾ ਔਖਾ ਹੋ ਜਾਂਦਾ ਸੀਗਾ। ਤੇ ਹੁਣ ਬਾਬਾ ਜੀ ਨੇ ਬਾਬਾ ਜੀ ਦੀ ਕਿਰਪਾ ਹੋਈ ਆ ਤੇ ਸਾਡੇ ਛੱਪੜਾਂ ਨਾਲ ਹੀ ਛੱਪੜ ਦੀ ਸਫਾਈ ਵੀ ਬਾਬਾ ਜੀ ਨੇ ਕਰੀ। ਚਾਲੀ ਦਿਨ ਮਸ਼ੀਨ ਚੱਲੀ ਹੈ ਲਗਾਤਾਰ, ਛੱਪੜ ਦੇ ਵਿੱਚ ਇੰਨਾ ਗੋਹਾ ਸੀਗਾ, ਉਹ ਗੋਹਾ ਕੱਢਿਆ। ਇਸ ਟਾਈਮ ਬਿਲਕੁਲ ਸਾਫ਼ ਆ ਜੀ। ਸੀਚੇ ਮਾਡਲ ਟੂ ਚੱਲ ਰਿਹਾ ਜੀ ਪ੍ਰੋਜੈਕਟ। ਤੇ ਆਹ ਤੁਸੀਂ ਮੌਕੇ ਤੇ ਦੇਖ ਲਓ ਜੀ, ਪਾਣੀ ਇਸ ਟਾਈਮ ਬਿਲਕੁਲ ਸਾਫ਼ ਆ ਜੀ। ਤੇ
ਜੀ
ਤੇ ਇਹਨੂੰ ਅਸੀਂ ਗੰਦਾ ਥੋੜ੍ਹਾ ਕਹਿ ਸਕਦੇ ਜੀ, ਪਾਣੀ ਬਿਲਕੁਲ ਸਾਫ਼ ਆ।
ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ welcome ਕਰਦੇ ਹਾਂ ਸੀਚੇਵਾਲ ਦੇ ਸਾਰੀ ਟੀਮ ਨੂੰ, ਬਾਬਾ ਜੀ ਨੂੰ, ਜਿਨ੍ਹਾਂ ਨੇ ਇਹ ਕਾਰਜ ਆਰੰਭਿਆ। ਇਸ ਤੋਂ ਪਹਿਲਾਂ ਸਾਡਾ ਪੁਲ ਟੁੱਟਿਆ ਹੋਇਆ ਸੀਗਾ, ਇਹ ਦਰਿਆ ਸੀ ਜਿਹੜਾ ਸਾਰਾ ਗੋਹੇ ਦੇ ਨਾਲ ਭਰਿਆ ਹੋਇਆ ਸੀਗਾ। ਅਸੀਂ ਆਪਣੇ ਖੇਤਾਂ ਨੂੰ ਜਾਣ ਲਈ ਵੀ ਸਾਨੂੰ ਚਾਰ ਕਿਲੋਮੀਟਰ ਧਨਾਂਸੂ ਦੇ ਵਿੱਚ ਹੀ ਘੁੰਮ ਕੇ ਆਉਣਾ ਪੈਂਦਾ ਸੀਗਾ। ਅਸੀਂ ਸਰਕਾਰਾਂ ਤੱਕ ਵੀ ਪਹੁੰਚ ਕੀਤੀ, ਸਾਡੇ ਮੰਤਰੀ ਸਾਹਿਬ ਨੂੰ ਵੀ ਜਾ ਕੇ ਮੰਗ ਪੱਤਰ ਦੇ ਕੇ ਆਏ, ਡੀਸੀ ਸਾਹਿਬ ਨੂੰ ਵੀ ਮਿਲੇ, ਪਰ ਸਾਡੇ ਹਜੇ ਤੱਕ ਪੁਲ ਨਹੀਂ ਲੱਗਿਆ। ਹੁਣ ਵੀ ਜਿਹੜਾ ਟੈਂਪਰੇਰੀ ਪੁਲੀਆਂ ਦੱਬੀਆਂ ਨੇ, ਉਹ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਨੇ ਉਹਨਾਂ ਦੀ ਅਗਵਾਈ ਵਿੱਚ ਦੱਬੀਆਂ ਗਈਆਂ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਹੀ ਆ ਸਾਰਾ ਕਾਰਜ ਹੋ ਰਿਹਾ। ਕੱਲ੍ਹ ਦੈਨਿਕ ਭਾਸਕਰ ਵਾਲੇ ਆਏ ਸੀ, ਉਹ ਉਡਾਨ ਦੇ ਨਾਲ ਨਾ ਬਣਾਉਂਦੇ ਫਿਰਦੇ ਸੀਗੇ, ਆਪਣੀਆਂ ਫੋਟੋ ਖਿੱਚਦੇ ਫਿਰਦੇ ਸੀ, ਉਹ ਮੈਨੂੰ ਮਿਲੇ। ਉਹ ਮੈਨੂੰ ਦੁਬਾਰਾ ਦੁਬਾਰਾ ਇਹੀ ਰਿਪੀਟ ਕਰ ਰਿਹਾ ਸੀ ਕਿ ਵੀ ਉੱਧਰ ਦੇਖੋ ਸੀਚੇਵਾਲ ਸਾਹਿਬ ਨੇ ਆਏ, ਉਹਨਾਂ ਨੇ ਨਹੀਂ ਸਾਨੂੰ ਕਿਹਾ ਵੀ ਤੁਸੀਂ ਪਾਣੀ ਪੀਓ। ਪਾਣੀ ਵਧੀਆ ਅਸੀਂ ਪੀਂਦੇ ਰਹੇ ਹਾਂ ਪਹਿਲਾਂ, ਜਦੋਂ ਛੋਟੇ ਛੋਟੇ ਹੁੰਦੇ ਸੀ, ਅਸੀਂ ਇੱਥੇ ਖੇਤਾਂ ਨੂੰ ਜਾਈਦਾ ਸੀਗਾ ਅਤੇ ਜਾਂ ਡੰਗਰ ਵਗੈਰਾ ਚਾਰਦੇ ਸੀਗੇ, ਉਦੋਂ ਪਾਣੀ ਦੀ ਪਿਆਸ ਲੱਗਦੀ ਸੀ, ਥੱਲੇ ਟੋਆ ਕੱਢ ਕੇ ਧਰਤੀ ਦੇ ਵਿੱਚੋਂ ਅਸੀਂ ਉਹ ਪਾਣੀ ਪੀ ਲੈਂਦੇ ਸੀ, ਇੰਨਾ ਸਾਫ਼ ਹੁੰਦਾ ਸੀ ਪਾਣੀ। ਹੁਣ ਵੀ ਇਹ ਸਾਫ਼ ਆ, ਇਹਦੇ ਨਾਲ ਅਸੀਂ ਨਹਾ ਸਕਦੇ ਹਾਂ, ਇਹ ਪਾਣੀ ਅਸੀਂ ਖੇਤਾਂ ਨੂੰ ਵੀ ਦੇ ਸਕਦੇ ਹਾਂ।